ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਰਜਿੰਦਰ ਵੀਰੇ, ਹੋਇਆ ਕੀ ਹੈ ਤੁਹਾਡੇ ਨਾਲ? ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ?
ਮੈਨੂੰ ਭਾਈ, ਮੈਂ ਬਚਪਨ ਤੋਂ ਇਸ ਤਰ੍ਹਾਂ।
ਬਚਪਨ ਤੋਂ ਹੀ ਹੋ? ਤਾਂ ਇਲਾਜ ਨਹੀਂ ਹੋ ਪਾਇਆ ਤੁਹਾਡਾ ਜਾਂ ਕੀ ਹੋਇਆ ਹੈ?
ਭਾਈ, ਇਲਾਜ ਹੋਏ ਕਰਾਇਆ, ਪਰ ਡਾਕਟਰ ਕਹਿੰਦੇ ਜੋ ਜਿਹਨੂੰ ਵੱਡਾ ਹੋਇਆ ਠੀਕ ਹੈ।
ਤੇ ਰੱਬ ਤੇ ਵਿਸ਼ਵਾਸ ਹੈ ਤੁਹਾਨੂੰ ਕਿ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਹੀ ਹੋ ਜਾਓਗੇ?
ਹਾਂਜੀ, ਪੂਰਾ ਵਿਸ਼ਵਾਸ ਹੈ।
ਵਿਸ਼ਵਾਸ ਹੈ। ਤੇ ਰਜਿੰਦਰ ਜੀ, ਮੈਨੂੰ ਇਹ ਦੱਸੋ, ਇਹ ਜਿਹੜਾ ਸੈਟਅਪ ਲਾਇਆ ਤੁਸੀਂ, ਇਹ ਆਪ ਲਾਇਆ ਤੁਸੀਂ?
ਨਹੀਂ, ਇਹ ਸੰਗਤ ਤੇ ਸੇਵਾ ਕੀਤੀ।
ਸੇਵਾ ਕੀਤੀ ਜਿਸ ਨੇ ਲਵਾ ਦਿੱਤਾ ਤਾਂ।
ਹਾਂ।
ਤਾਂ ਰਜਿੰਦਰ ਵੀਰ ਜਿਹੜਾ ਬੋਲਣ ਦੇ ਵਿੱਚ ਅਸਮਰਥ ਜ਼ਰੂਰ ਹੈ, ਪਰ ਆਪਣੇ ਪਰਿਵਾਰ ਦਾ ਸਹਾਰਾ ਬਣਿਆ ਹੋਇਆ, ਉਹਨਾਂ ਤੇ ਬੋਝ ਨਹੀਂ ਬਣਿਆ ਹੋਇਆ। ਨਹੀਂ ਤਾਂ ਥੋੜੀ ਜਿਹੀ ਮੁਸੀਬਤ ਪੈ ਜਾਂਦੀ ਹੈ ਤਾਂ ਪਰਿਵਾਰ ਵਾਲੇ ਵੀ ਜਿਹੜੇ ਨੇ ਆਪਣੇ ਬੱਚਿਆਂ ਨੂੰ ਸਮਝਦੇ ਨੇ ਕਿ ਉਹ ਬੋਝ ਨੇ, ਪਰ ਇਹ ਵੀ ਵੀਰ ਜ਼ਰੂਰ ਸਰੀਰ ਤੋਂ ਅਪਾਹਿਜ ਜ਼ਰੂਰ ਹੋ ਗਿਆ, ਪਰ ਇਸ ਦੀ ਸੋਚ ਅਪਾਹਿਜ ਨਹੀਂ ਹੋਈ ਹੈ। ਤਾਂ ਰਜਿੰਦਰ ਵੀਰ, ਮੈਂ ਦੇਖਿਆ ਤੁਸੀਂ ਜਦੋਂ ਆਉਂਦੇ ਹੋ ਕਿੰਨੀ ਕੁ ਮੁਸੀਬਤ ਹੁੰਦੀ ਹੈ, ਕਿੰਨੀਆਂ ਕੁ ਪਰੇਸ਼ਾਨੀਆਂ ਹੁੰਦੀਆਂ ਨੇ ਤੁਹਾਨੂੰ ਆਉਂਦੇ ਆ ਵੀਲ ਚੇਅਰ ਤੇ?
ਭਾਈ, ਪਰੇਸ਼ਾਨੀ ਹੈ, ਪਰ ਆਪਣੇ ਨਾਲ ਦਾ
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਹੋ On Air ਚੈਨਲ ਦੇ ਨਾਲ। ਦੋਸਤੋ, ਇਸ ਵੇਲੇ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਮੌਜੂਦ ਹੈ ਅਤੇ ਤੁਹਾਨੂੰ ਦੁਨੀਆ ਦੇ ਸਭ ਤੋਂ ਬਹਾਦਰ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ। ਇਹ ਬਹਾਦਰ ਇਸ ਲਈ ਹੈ ਕਿਉਂਕਿ ਇਹ ਵੀਰ ਚੱਲਣ ਦੇ ਵਿੱਚ ਵੀ ਅਸਮਰਥ ਹੈ ਤੇ ਬੋਲਣ ਦੇ ਵਿੱਚ ਵੀ ਅਸਮਰਥ ਹੈ। ਸਹੀ ਤਰ੍ਹਾਂ ਚੱਲ ਨਹੀਂ ਪਾਉਂਦਾ ਤੇ ਸਹੀ ਤਰ੍ਹਾਂ ਬੋਲ ਨਹੀਂ ਪਾਉਂਦਾ। ਪਰ ਇੱਥੇ ਮੈਂ ਵੀ ਦੱਸਣਾ ਚਾਹੁੰਦਾ, ਜਿਸ ਤੇ ਥੋੜੀ ਬਹੁਤੀ ਵੀ ਮੁਸੀਬਤ ਪੈਂਦੀ ਹੈ, ਉਹ ਹੌਸਲਾ ਹਾਰ ਜਾਂਦਾ ਜਾਂ ਟੁੱਟ ਜਾਂਦਾ ਹੈ ਜਾਂ ਰੱਬ ਨੂੰ ਤਾਨੇ ਮਿਹਣੇ ਮਾਰਦਾ ਹੈ। ਤਾਂ ਬਹੁਤ ਵਿਰਲੇ ਹੁੰਦੇ ਨੇ ਜਿਹੜੇ ਆਪਣੇ ਹੌਸਲੇ ਨਾਲ, ਆਪਣੀ ਹਿੰਮਤ ਦੇ ਨਾਲ ਆਪਣਾ ਪਰਿਵਾਰ ਪਾਲਦੇ ਨੇ। ਤਾਂ ਬਹੁਤ ਇਹੋ ਜਿਹੇ ਇਨਸਾਨ ਵੀ ਨੇ ਜਿਨ੍ਹਾਂ ਦੇ ਹੱਥ ਪੈਰ ਸਲਾਮਤ ਹੁੰਦਿਆਂ ਵੀ ਉਹ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਨੇ। ਤਾਂ ਬਹੁਤੇ ਇਹੋ ਜਿਹੇ ਵੀ ਨੇ ਜਿਹੜੇ ਰੱਬ ਦੇ ਭਾਣੇ ਦੇ ਵਿੱਚ ਰਹਿੰਦੇ ਨੇ। ਰਜਿੰਦਰ ਵੀਰ ਹੈ ਜਿਹੜਾ, ਇਹ ਬੋਲਣ ਦੇ ਵਿੱਚ ਤੇ ਚੱਲਣ ਦੇ ਵਿੱਚ ਅਸਮਰਥ ਜ਼ਰੂਰ ਹੈ, ਪਰ ਇਸ ਦੀ ਸੋਚ ਬਹੁਤ ਵਧੀਆ ਹੈ। ਇਸ ਦੀ ਸੋਚ ਅਪਾਹਿਜ ਨਹੀਂ ਹੈ। ਜ਼ਿਆਦਾਤਰ ਅਸੀਂ ਦੇਖਦੇ ਹਾਂ ਜਿਹੜੇ ਸਰੀਰ ਤੋਂ ਅਪਾਹਿਜ ਹੁੰਦੇ ਨੇ, ਉਹਨਾਂ ਦੀ ਸੋਚ ਵੀ ਅਪਾਹਿਜ ਹੋ ਜਾਂਦੀ ਹੈ, ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਨੇ ਅਤੇ ਆਪਣੀ ਰੋਜੀ ਰੋਟੀ ਚਲਾਉਂਦੇ ਨੇ। ਪਰ ਇਹ ਦੁਨੀਆ ਦਾ ਸਭ ਤੋਂ ਬਹਾਦਰ ਇਨਸਾਨ ਹੈ, ਇਮਾਨਦਾਰ ਇਨਸਾਨ ਹੈ, ਕਿਉਂਕਿ ਇਹ ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੈਲਾ ਰਿਹਾ, ਆਪਣੀ ਮਿਹਨਤ ਨੂੰ ਤਰਜੀਹ ਦੇ ਰਿਹਾ ਹੈ। ਬੱਚਿਆਂ ਦਾ ਸਮਾਨ ਵੇਚਦਾ ਹੈ ਜਾਂ ਪਾਣੀ ਦੀਆਂ ਬੋਤਲਾਂ ਵੇਚਦਾ ਹੈ ਜਾਂ ਟੌਫੀਆਂ ਵੇਚਦਾ ਹੈ, 10, 20, 30 ਰੁਪਏ ਦਾ ਸਮਾਨ ਵੇਚਦਾ ਹੈ, ਉਸ ਤੋਂ ਹੀ ਆਪਣੀ ਰੋਜੀ ਰੋਟੀ ਚਲਾ ਰਿਹਾ ਹੈ। ਤਾਂ ਰਜਿੰਦਰ ਵੀਰ ਜਿਹੜਾ ਅੰਮ੍ਰਿਤਸਰ ਦਾ ਰਹਿਣ ਵਾਲਾ ਅੰਮ੍ਰਿਤਧਾਰੀ ਵੀਰ ਹੈ ਸਾਡਾ, ਤਾਂ ਅੰਮ੍ਰਿਤਧਾਰੀ ਵੀਰ ਰੱਬ ਦੀ ਰਜ਼ਾ ਦੇ ਵਿੱਚ ਹੈ। ਤਾਂ ਬਹੁਤ ਇਨਸਾਨ ਨੇ ਜਿਨ੍ਹਾਂ ਤੇ ਮੁਸੀਬਤਾਂ ਪੈ ਜਾਂਦੀਆਂ ਤਾਂ ਉਹ ਰੱਬ ਨੂੰ ਤਾਨੇ ਮਿਹਣੇ ਮਾਰਦੇ ਨੇ, ਪਰ ਇਹੋ ਜਿਹੇ ਵੀਰ ਬਹੁਤ ਵਿਰਲੇ ਮਿਲਦੇ ਨੇ ਜਿਨ੍ਹਾਂ ਤੇ ਮੁਸੀਬਤਾਂ ਚਾਹੇ ਹਜ਼ਾਰਾਂ ਹੋਣ, ਪਰ ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਨੇ। ਰਜਿੰਦਰ ਜੀ, ਕੀ ਹਾਲ ਨੇ? ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਰਜਿੰਦਰ ਜੀ, ਅੰਮ੍ਰਿਤਧਾਰੀ ਹੋ ਤੁਸੀਂ?
ਹਾਂਜੀ।
ਮੈਂ ਦੇਖ ਰਿਹਾ ਤੁਸੀਂ ਰੱਬ ਦੇ ਵਿੱਚ ਵੀ ਬੜੀ ਆਸਥਾ ਹੈ ਤੁਹਾਡੀ।
ਹਾਂਜੀ।
ਪਤਾ ਹੈ ਬਫੇਟ ਗਏ। ਹਾਂਜੀ।
ਪਾਠ ਜਪਦੇ ਹੋ ਰੋਜ਼ਾਨਾ?
ਹਾਂਜੀ।
ਰਜਿੰਦਰ ਵੀਰੇ, ਹੋਇਆ ਕੀ ਹੈ ਤੁਹਾਡੇ ਨਾਲ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ?
ਮੈਨੂੰ ਪਰ ਮੈਂ ਬਚਪਨ ਤੋਂ ਹੀ
ਬਚਪਨ ਤੋਂ ਹੀ ਹੋ? ਤਾਂ ਇਲਾਜ ਨਹੀਂ ਹੋ ਪਾਇਆ ਤੁਹਾਡਾ ਜਾਂ ਕੀ ਹੋਇਆ ਹੈ?
ਪਰ ਇਲਾਜ ਹੋਏ ਕਰਾਇਆ, ਪਰ ਦਰਸ਼ਨ ਕਰਦੇ ਜੋ ਗੁਰੂ ਵੱਡਾ ਹੋਇਆ ਠੀਕ ਹੋ ਗਿਆ।
ਜਦੋਂ ਜਦੋਂ ਵੱਡਾ ਹੋ ਜਾਓ, ਸਹੀ ਹੋ ਜਾਓ ਜੀ। ਤੇ ਰੱਬ ਤੇ ਵਿਸ਼ਵਾਸ ਹੈ ਤੁਹਾਨੂੰ ਕਿ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਹੀ ਹੋ ਜਾਓਗੇ?
ਹਾਂਜੀ, ਪੂਰਾ ਵਿਸ਼ਵਾਸ ਹੈ।
ਵਿਸ਼ਵਾਸ ਹੈ ਪੂਰਾ।
ਹਾਂਜੀ।
ਤੇ ਰੱਬ ਦੀ ਓਟ ਆਸਰੇ ਨਾਲ ਹੀ ਚੱਲਦੇ ਹੋ?
ਹਾਂਜੀ।
ਤੇ ਰਜਿੰਦਰ ਜੀ, ਮੈਨੂੰ ਇਹ ਦੱਸੋ, ਇਹ ਜਿਹੜਾ ਸੈਟਅਪ ਲਾਇਆ ਤੁਸੀਂ, ਇਹ ਆਪ ਲਾਇਆ ਤੁਸੀਂ?
ਮੈਂ ਸੰਗਤ ਸੰਗਤ ਸੇਵਾ ਕੀਤੀ।
ਸੇਵਾ ਕੀਤੀ ਜਿਸ ਨੇ ਲਵਾ ਦਿੱਤਾ ਤੁਹਾਨੂੰ।
ਹਾਂ।
ਤੇ ਰਜਿੰਦਰ ਵੀਰੇ, ਤੁਸੀਂ ਮਿਹਨਤ ਨਾਲ ਆਪਣਾ ਪਰਿਵਾਰ ਪਾਲ ਰਹੇ ਹੋ।
ਹਾਂਜੀ।
ਪਰਿਵਾਰ ਬਾਰੇ ਜ਼ਰੂਰ ਜਾਣਨਾ ਚਾਹੁੰਦੇ ਹਾਂ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ?
ਪਰਿਵਾਰ ਦੇ ਵਿੱਚ ਮੰਮੀ, ਡੈਡੀ, ਦੋ ਭਰਾ।
ਤੇ ਉਹ ਮਨਾ ਨਹੀਂ ਕਰਦੇ ਤੁਹਾਨੂੰ ਇਸ ਤਰ੍ਹਾਂ ਆਉਣ ਜਾਣ ਤੋਂ?
ਨਹੀਂ ਜੀ।
ਕਹਿੰਦੇ ਨੇ ਮਿਹਨਤ ਕਰਨੀ ਹੈ, ਮਿਹਨਤ ਕਰਨੀ।
ਹਾਂਜੀ। ਹਾਂਜੀ।
ਤਾਂ ਰਜਿੰਦਰ ਵੀਰ ਜਿਹੜਾ ਬੋਲਣ ਦੇ ਵਿੱਚ ਅਸਮਰਥ ਜ਼ਰੂਰ ਹੈ, ਪਰ ਆਪਣੇ ਪਰਿਵਾਰ ਦਾ ਸਹਾਰਾ ਬਣਿਆ ਹੋਇਆ, ਉਹਨਾਂ ਤੇ ਬੋਝ ਨਹੀਂ ਬਣਿਆ ਹੋਇਆ। ਨਹੀਂ ਤਾਂ ਥੋੜੀ ਜਿਹੀ ਮੁਸੀਬਤ ਪੈ ਜਾਂਦੀ ਹੈ ਤਾਂ ਪਰਿਵਾਰ ਵਾਲੇ ਵੀ ਜਿਹੜੇ ਨੇ ਆਪਣੇ ਬੱਚਿਆਂ ਨੂੰ ਸਮਝਦੇ ਨੇ ਜੋ ਬੋਝ ਨੇ, ਪਰ ਇਹ ਵੀ ਵੀਰ ਜ਼ਰੂਰ ਸਰੀਰ ਤੋਂ ਅਪਾਹਿਜ ਜ਼ਰੂਰ ਹੋ ਗਿਆ, ਪਰ ਇਸ ਦੀ ਸੋਚ ਅਪਾਹਿਜ ਨਹੀਂ ਹੋਈ, ਇਹ ਪਰਿਵਾਰ ਤੇ ਵੀ ਬੋਝ ਨਹੀਂ ਬਣਿਆ, ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਪਾਲ ਰਿਹਾ ਹੈ। ਤਾਂ ਰਜਿੰਦਰ ਵੀਰੇ, ਮੈਂ ਦੇਖਿਆ ਤੁਸੀਂ ਜਦੋਂ ਆਉਂਦੇ ਹੋ ਕਿੰਨੀ ਕੁ ਮੁਸੀਬਤ ਹੁੰਦੀ ਹੈ, ਕਿੰਨੀਆਂ ਕੁ ਪਰੇਸ਼ਾਨੀਆਂ ਹੁੰਦੀਆਂ ਨੇ ਤੁਹਾਨੂੰ ਆਉਂਦਿਆਂ ਵੀਲ ਚੇਅਰ ਤੇ?
ਭਾਈ ਪਰੇਸ਼ਾਨੀ ਆਉਂਦੀ ਹੈ, ਪਰ ਆਪਣੇ ਨਾਲ ਦਾ ਲੱਦੀ ਦਾ ਫਿਰ।
ਦੂਰੋਂ ਆਉਂਦੇ ਤੁਸੀਂ?
ਹਾਂਜੀ।
ਕਿੰਨੀ ਕੁ ਦੂਰ?
ਇੱਥੋਂ 2-3 ਕਿਲੋਮੀਟਰ ਹੈ।
2-3 ਕਿਲੋਮੀਟਰ। ਤੇ ਰਸਤੇ ਜਦੋਂ ਵੀਲ ਚੇਅਰ ਤੇ ਆਉਂਦੇ ਹੋ, ਕੋਈ ਪਰੇਸ਼ਾਨੀ ਤਾਂ ਨਹੀਂ ਜ਼ਿਆਦਾ ਹੁੰਦੀ?
ਪਰੇਸ਼ਾਨੀ ਇਹ ਹੈ, ਕੋਈ ਵੀ ਕਿਤੇ ਵੱਜ ਨਾ ਜਾਵੇ, ਕਿਤੇ ਕਿਤੇ ਅੱਛੀ ਗੱਲ ਨਾ ਹੋਵੇ, ਫਿਰ ਵੀ।
ਤੇ ਵੀਰ ਜੀ, ਮੈਨੂੰ ਇਹ ਦੱਸੋ, ਜਿਹੜੀ ਵੀਲ ਚੇਅਰ ਹੈ ਤੁਸੀਂ ਆਪ ਲਈ ਹੈ ਜਾਂ ਕਿਸੇ ਦੀ ਸੇਵਾ ਹੋਈ ਹੈ?
ਇਹ ਮੇਰੀ ਸੇਵਾ ਦਿੱਤੀ ਗਈ।
ਸੇਵਾ ਲਿੱਤੀ ਹੈ। ਤਾਂ ਜ਼ਰੂਰ ਜੀ, ਵੀਰ ਦੇ ਹਾਲਾਤਾਂ ਤੋਂ ਬਹੁਤ ਸਾਰਿਆਂ ਨੇ ਇਹਨੂੰ ਵੀਰ ਨੂੰ ਸੇਵਾ ਵੀ ਭੇਜੀ ਹੋਈ ਹੈ। ਇਹ ਜਿਹੜਾ ਸੈਟਅਪ ਲਾਇਆ ਵੀਰ ਨੇ, ਇਹ ਵੀ ਕਿਸੇ ਦੀ ਸੇਵਾ ਹੈ। ਉਸ ਵੀਰ ਦਾ ਵੀ ਭਲਾ ਹੋਵੇ, ਉਸ ਇਨਸਾਨ ਦਾ ਵੀ ਭਲਾ ਹੋਵੇ ਜਿਸ ਵੀਰ ਨੇ ਇਸ ਵੀਰ ਦੀ ਸੇਵਾ ਵਾਸਤੇ ਇਸ ਵੀਰ ਨੂੰ ਥੋੜਾ ਜਿਹਾ ਸੈਟਅਪ ਲਾਤਾ, ਚਾਹੇ ਪਾਣੀ ਦੀਆਂ ਬੋਤਲਾਂ ਨੇ, ਟੌਫੀਆਂ ਨੇ ਜਾਂ ਧੂਫ ਨੇ, ਵੇਚਣ ਵਾਸਤੇ ਇਸ ਵੀਰ ਦੀ ਸੇਵਾ ਲਵਾਈ ਹੈ। ਤਾਂ ਵੀਰ ਨੂੰ ਵੀਲ ਚੇਅਰ ਵੀ ਦਿੱਤੀ ਹੈ, ਉਸ ਵੀਰ ਦਾ ਵੀ ਬਹੁਤ ਬਹੁਤ ਭਲਾ ਹੋਵੇ। ਬਹੁਤ ਵਿਰਲੇ ਹੀ ਇਨਸਾਨ ਹੁੰਦੇ ਨੇ ਜਿਹੜਾ ਦੂਜਿਆਂ ਦਾ ਦਰਦ ਵੰਡਾਉਂਦੇ ਨੇ। ਤਾਂ ਰਜਿੰਦਰ ਵੀਰੇ, ਤਾਂ ਮੈਨੂੰ ਇਹ ਦੱਸੋ, ਹੁਣ ਕੀ ਸੁਪਨੇ ਸਜਾਏ ਨੇ, ਹੋਰ ਕੀ ਸੋਚਿਆ ਤੁਸੀਂ?
ਮੈਂ ਇਹ ਸੋਚਿਆ, ਇੱਕ ਤਾਂ ਪੜੀ ਇੱਥੇ ਕੋਈ ਗਾਹਕ ਨਹੀਂ ਹੈਗਾ, ਇੱਕ ਤਾਂ ਮੇਰੀ ਸੇਲ ਨਹੀਂ।
ਸੇਲ ਨਹੀਂ ਹੁੰਦੀ।
ਹਾਂਜੀ। ਇੱਕ ਇਹ ਗੱਲ ਆ, ਇੱਥੇ ਸਾਰੀ ਗੱਲ ਤੰਬਾਕੂ ਵਾਲੇ ਬੀੜੀਆਂ ਹੈ, ਸੀਟਾਂ ਵਾਲੇ ਤੇ ਹੁਣ ਗਾਗੋਂ ਹੁੰਦੇ ਆ।
ਇਹ ਵੀ ਨਹੀਂ ਹੁੰਦੇ, ਉਹ ਵੀ ਇਹੀ ਸਮਾਨ ਵੇਚਦੇ ਨਾਲ ਦੀ ਨਾਲ।
ਨਹੀਂ, ਮੈਂ ਵੇਚਦਾ ਨਹੀਂ, ਫਿਰ ਉਹ ਕੋ ਡਾਲ।
ਰਜਿੰਦਰ ਵੀਰੇ, ਤੁਹਾਨੂੰ ਪਤਾ ਨਹੀਂ ਹੈ ਸ਼ਾਇਦ ਤੁਸੀਂ ਦੁਨੀਆ ਦੇ ਸਭ ਤੋਂ ਬਹਾਦਰ ਇਨਸਾਨ ਹੋ, ਕਿਉਂਕਿ ਮੈਂ ਤੁਹਾਨੂੰ ਬਹਾਦਰ ਇਨਸਾਨ ਇਸ ਲਈ ਬੋਲ ਰਿਹਾ, ਨਹੀਂ ਤਾਂ ਬਹੁਤ ਸਾਰੇ ਇਨਸਾਨ ਨੇ ਜਿਹੜੇ ਸਹੀ ਸਲਾਮਤ ਹੁੰਦਿਆਂ ਵੀ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਨੇ। ਤੁਸੀਂ ਮਿਹਨਤ ਨੂੰ ਤਰਜੀਹ ਦੇ ਰਹੇ ਹੋ। ਤਾਂ ਰਜਿੰਦਰ ਵੀਰੇ, ਅਪੀਲ ਲਾਉਣੀ ਚਾਹੁੰਦੇ ਦਾਨੀ ਸੱਜਣਾ ਨੂੰ?
ਹਾਂਜੀ, ਮੈਂ ਇਹ ਕਹਿੰਦਾ ਮਿਹਨਤ ਕਰੋ ਤੇ ਮਿਹਨਤ ਕਰਕੇ ਖਾਓ। ਜੋ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਉਹ ਕਰੋ।
ਤੇ ਪਾਠ ਰੋਜ਼ਾਨਾ ਹੀ ਕਰਦੇ ਹੋ?
ਤੇ ਜੇ ਨਾ ਕਰੇ ਟਾਈਮ ਲੱਗੇ।
ਕੋਈ ਨਹੀਂ, ਤੁਸੀਂ ਵੀ ਰੱਬ ਦੇ ਵਿਸ਼ਵਾਸ ਦੇ ਵਿੱਚ ਰਹੋ, ਤੁਸੀਂ ਜਲਦੀ ਸਹੀ ਹੋ ਜਾਓਗੇ ਤਾਂ ਆਪਣਾ ਜਿਹੜਾ ਬਿਜ਼ਨਸ ਸ਼ੁਰੂ ਕਰੋਗੇ ਤੁਸੀਂ। ਤਾਂ ਇਹ ਵੀਰ ਜਿਹੜਾ ਹੈ ਚੱਲਣ ਦੇ ਵਿੱਚ ਅਸਮਰਥ ਜ਼ਰੂਰ ਹੈ, ਪਰ ਆਪਣੇ ਪਰਿਵਾਰ ਦੇ ਉੱਪਰ ਬੋਝ ਨਹੀਂ ਬਣਿਆ। ਇਹ ਬੋਝ ਪਰਿਵਾਰ ਤੇ ਵੀ ਨਹੀਂ ਬਣਿਆ ਤੇ ਦੁਨੀਆ ਤੇ ਵੀ ਬੋਝ ਨਹੀਂ ਬਣਿਆ। ਅੱਜ ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਪਾ ਰਿਹਾ। ਤੇ ਬਹੁਤ ਇਨਸਾਨ ਨੇ ਜਿਹੜੇ ਦੂਜਿਆਂ ਦਾ ਦਰਦ ਵੰਡਾਉਂਦੇ ਨੇ ਤੇ ਬਹੁਤਿਆਂ ਨੇ ਦਰਦ ਸਮਝਿਆ ਵੀ ਹੈ ਰਜਿੰਦਰ ਵੀਰ ਦਾ, ਜਿਹੜਾ ਕਿ ਚੱਲਣ ਦੇ ਵਿੱਚ ਤੇ ਬੋਲਣ ਦੇ ਵਿੱਚ ਅਸਮਰਥ ਹੈ। ਇਸ ਨੂੰ ਛੋਟਾ ਜਿਹਾ ਸੈਟਅਪ ਲਾ ਦਿੱਤਾ ਹੋਇਆ, ਚਾਹੇ ਧੂਫ ਬੱਤੀ ਜਾਂ ਟੌਫੀਆਂ ਵੇਚ ਰਿਹਾ ਜਾਂ ਪਾਣੀ ਦੀਆਂ ਬੋਤਲਾਂ ਵੇਚ ਰਿਹਾ। ਤੇ ਵੀਰ ਉਸ ਦਾ ਵੀ ਭਲਾ ਹੋਵੇ ਜਿਸ ਨੇ ਵੀਰ ਨੇ ਵੀਲ ਚੇਅਰ ਦੀ ਸੇਵਾ ਨਿਭਾਈ ਹੈ। ਤਾਂ ਭਾਜੀ, ਕਿਵੇਂ ਦੇਖਦੇ ਹੋ ਇਸ ਵੀਰ ਨੂੰ? ਬਹੁਤੇ ਇਨਸਾਨ ਤਾਂ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਹੱਥ ਪੈਰ ਸਲਾਮਤ ਹੁੰਦੇ ਨੇ, ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਨੇ, ਤਾਂ ਬਹੁਤ ਵਿਰਲੇ ਇਹੋ ਜਿਹੇ ਇਨਸਾਨ ਹੁੰਦੇ ਨੇ। ਮੈਂ ਇਸ ਲਈ ਇਹ ਵੀਰ ਨੂੰ ਬਹਾਦਰ ਸਮਝਦਾ, ਦੁਨੀਆ ਦਾ ਸਭ ਤੋਂ ਵੱਡਾ ਬਹਾਦਰ ਹੈ ਕਿ ਉਹ ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੈਲਾ ਰਿਹਾ। ਬੋਲ ਵੀ ਸਹੀ ਤਰ੍ਹਾਂ ਨਹੀਂ ਪਾਉਂਦਾ, ਚੱਲ ਵੀ ਸਹੀ ਤਰ੍ਹਾਂ ਨਹੀਂ ਪਾਉਂਦਾ, ਫਿਰ ਵੀ ਮਿਹਨਤ ਨਾਲ ਆਪਣਾ ਪਰਿਵਾਰ ਪਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਇਸ ਬਟਾਲਾ ਰੋਡ ਤੇ ਬ੍ਰਿਜ ਭੂਸ਼ਣ ਚੌਂਕ ਦੇ ਵਿੱਚ ਸੈਲੀਬ੍ਰੇਸ਼ਨ ਦੇ ਸਾਹਮਣੇ ਬੋਲ ਰਿਹਾ ਜੀ। ਇਹ ਜੋ ਮੁੰਡਾ ਹੈ, ਮੈਂ ਇਹਨੂੰ ਕਾਫੀ ਦੇਰ ਤੋਂ ਜਾਣਦਾ ਵਾਂ। ਇਹ ਬਹੁਤ ਮਿਹਨਤ ਤੇ ਸੰਘਰਸ਼ ਵਾਲਾ ਮੁੰਡਾ ਹੈ। ਇਹ ਹੈਂਡੀਕੈਪ ਹੋਣ ਦੇ ਬਾਵਜੂਦ ਇਹਨੇ ਆਪਣਾ ਮਤਲਬ ਕਿ ਗਰਸ ਨਹੀਂ ਹਾਰਿਆ, ਨਾ ਇਹਨੇ ਕਿਸੇ ਕੋਲ ਮੰਗਣ ਦੀ ਕੋਸ਼ਿਸ਼ ਕੀਤੀ ਤੇ ਨਾ ਇਹਨੇ ਕਿਸੇ ਦੇ ਸਹਾਰੇ ਰਹਿਣ ਦੀ ਕੋਸ਼ਿਸ਼ ਕੀਤੀ। ਇਸ ਨੇ ਆਪਣਾ ਇੱਥੇ ਲੋਕਾਂ ਦੀ ਕੋਈ ਸੇਵਾ ਦੇ ਨਾਲ, ਕੁਝ ਆਪਣੇ ਘਰਦਿਆਂ ਦੇ ਸੰਘਰਸ਼ ਦੇ ਨਾਲ ਇਹਨੇ ਇੱਥੇ ਆਹ ਖੋਖਾ ਲਾਇਆ ਇੱਕ, ਜਿਹਦੇ ਵਿੱਚ ਇਹ ਮਤਲਬ ਕਿ ਲੋਕਾਂ ਦੀਆਂ ਰੋਜ਼ਮੱਰਾ ਦੀਆਂ ਜ਼ਿੰਦਗੀ ਦੀਆਂ ਜ਼ਰੂਰਤਾਂ, ਜਿੱਦਾਂ ਗਰਮੀਆਂ ਦੇ ਵਿੱਚ ਪਾਣੀ ਦੀਆਂ ਬੋਤਲਾਂ, ਠੰਡੇ ਵਗੈਰਾ, ਭੁਜੀਏ ਵਗੈਰਾ, ਇਹ ਧੂਫ, ਅਗਰਬੱਤੀਆਂ, ਇਹਨੇ ਚੀਜ਼ਾਂ ਰੱਖੀਆਂ ਦੀਆਂ ਨੇ। ਤੇ ਇਸ ਬੰਦੇ ਦੀ ਬਹੁਤ ਜ਼ਿਆਦਾ ਸੰਘਰਸ਼ ਹੈ। ਇਹਨੂੰ ਕੋਈ ਦਾਨੀ ਸੱਜਣ ਸੇਵਾ ਵੀ ਇਹਦੀ ਕਰ ਦਿੰਦੇ ਨੇ, ਜਿਹਦੇ ਨਾਲ ਇਹ ਥੋੜ੍ਹਾ ਬਹੁਤਾ ਉੱਧਰੋਂ, ਥੋੜ੍ਹਾ ਬਹੁਤਾ ਇੱਧਰੋਂ, ਇਹ ਆਪਣੇ ਘਰਦਿਆਂ ਤੇ ਬੋਝ ਨਹੀਂ ਬਣਿਆ। ਅੱਜ ਦੇ ਜ਼ਮਾਨੇ ਦੇ ਵਿੱਚ ਬਹੁਤ ਜ਼ਿਆਦਾ ਲੋਕ ਇਹੋ ਜਿਹੇ ਨੇ ਜਿਨ੍ਹਾਂ ਦੇ ਹੱਥ ਪੈਰ ਸਲਾਮਤ ਹੁੰਦਿਆਂ ਸੁੰਦਿਆਂ ਵੀ ਉਹ ਮੰਗਣ ਵਾਲੇ ਪਾਸੇ ਤੇ ਚੋਰੀਆਂ, ਠੱਗੀਆਂ, ਨਸ਼ੇ ਵਾਲੇ ਪਾਸੇ ਜਾ ਰਹੇ ਨੇ, ਜਿਹੜੇ ਕਿ ਕੰਮ ਕਰਨਾ ਨਹੀਂ ਚਾਹੁੰਦੇ। ਕਹਿਣਗੇ ਮੁੜ ਕੇ ਕਹਿਣਗੇ Punjab 'ਚ ਕੰਮ ਹੈ ਨਹੀਂ, ਕੰਮ ਬਹੁਤ ਹੈ। ਇਹ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਦੇਖੋ ਕੰਮ ਕਰ ਰਿਹਾ, ਆਪਣੇ ਘਰਦਿਆਂ ਤੇ ਬੋਝ ਨਹੀਂ ਬਣਿਆ ਰਿਹਾ। ਤਾਂ ਮੈਂ ਚਾਹੁੰਦਾ ਕਿ ਇਹਦੀ ਜੇ ਵੱਧ ਤੋਂ ਵੱਧ ਸੇਵਾ ਹੋ ਸਕੇ। ਜਿੱਦਾਂ ਹੁਣ ਆਹ ਬਰਸਾਤ ਦਾ ਮੌਸਮ ਹੈ, ਇਹਦੇ ਵਿੱਚ ਇਹਨੂੰ ਸਮਾਨ ਸਾਂਭਣ ਲਈ ਔਖਾਈ ਹੁੰਦੀ ਹੈ, ਬਰਸਾਤ ਅੰਦਰ ਆ ਜਾਂਦੀ ਹੈ ਤੇ ਧੁੱਪ ਗਰਮੀ ਵੀ ਬਹੁਤ ਪੈਂਦੀ। ਮੈਂ ਚਾਹੁੰਦਾ ਇਹਦੇ ਵਾਸਤੇ ਕੋਈ ਪੱਕਾ ਅੱਡਾ ਕੋਈ ਦਾਨੀ ਸੱਜਣ ਚਾਰ ਰਲ ਕੇ ਤੇ ਇਹਨੂੰ ਕੋਈ ਪੱਕਾ ਅੱਡਾ ਲੈ ਦੇਣ ਤਾਂ ਕਿ ਇਹਦਾ ਉੱਥੇ ਰੁਜ਼ਗਾਰ ਸਹੀ ਤਰੀਕੇ ਨਾਲ ਚੱਲ ਸਕੇ ਕਾਰੋਬਾਰ।
ਅਸੀਂ ਪਹਿਲਾਂ ਵੀ ਬਹੁਤ ਧੰਨਵਾਦੀ ਹਾਂ ਉਹਨਾਂ ਦਾਨੀ ਸੱਜਣਾ ਦੇ, ਜਿਨ੍ਹਾਂ ਵੀਰਾਂ ਦਾਨੀ ਸੱਜਣਾ ਨੇ ਇਸ ਵੀਰ ਨੂੰ ਇਹ ਛੋਟਾ ਜਿਹਾ ਸੈਟਅਪ ਲਾਤਾ, ਚਾਹੇ ਵੀਲ ਚੇਅਰ ਲੈਤੀ। ਹੋਰ ਵੀ ਧੰਨਵਾਦੀ ਆ ਜਿਹੜੇ ਵੀਰ ਇਸ ਸੇਵਾ ਵਾਸਤੇ ਸੇਵਾ ਨਿਭਾਉਣੀ ਚਾਹੁੰਦੇ ਆ, ਕਿਉਂਕਿ ਵੀਰ ਵਾਸਤੇ ਬਹੁਤ ਮੁਸੀਬਤ ਹੁੰਦੀ ਹੈ, ਪਰੇਸ਼ਾਨੀ ਹੁੰਦੀ ਹੈ, ਧੁੱਪ ਦੇ ਵਿੱਚ ਆਉਣਾ ਹੁੰਦਾ ਜਾਂ ਮੀਂਹ ਪੈਂਦੀ ਹੈ, ਬਾਰਿਸ਼ ਪੈਂਦੀ ਹੈ, ਤੇ ਉਦੋਂ ਇਹਦਾ ਆਪਣਾ ਅੱਡਾ ਨਹੀਂ ਹੈ। ਬਾਰਿਸ਼ ਆਉਂਦੀ ਹੈ ਤਾਂ ਸਮਾਨ ਭਿੱਜ ਜਾਂਦਾ ਹੈ, ਧੁੱਪੇ ਕੋਈ ਕਸਟਮਰ ਵੀ ਨਹੀਂ ਆਉਂਦਾ। ਤਾਂ ਬਾਈ ਜੀ, ਹੋਰ ਕਿਵੇਂ ਦੇਖਦੇ ਹੋ ਇਸ ਵੀਰ ਵਾਸਤੇ, ਜਿਹੜਾ ਵੀਰ ਅੱਜ ਵੀ ਆਪਣੇ ਪਰਿਵਾਰ ਦਾ ਸਹਾਰਾ ਬਣਿਆ?
ਬਹੁਤ ਵਧੀਆ ਜੀ, ਇਹ ਜੋ ਜਿੱਦਾਂ ਇਹ ਸੰਘਰਸ਼ ਕਰਕੇ ਚੱਲਦਾ, ਮੈਂ ਕਹਿੰਦਾ ਬਾਕੀ ਸਭ ਨੂੰ ਇਹ ਤੋਂ ਸੇਧ ਲੈਣੀ ਚਾਹੀਦੀ ਆ। ਸਾਡੇ Punjab ਦੀ ਨੌਜਵਾਨ ਪੀੜ੍ਹੀ ਜ਼ਿਆਦਾਤਰ ਨਸ਼ੇ ਦੇ ਵਿੱਚ ਗ੍ਰਸਤ ਹੁੰਦੀ ਜਾਂਦੀ, ਵਿਹਲੜਪੁਣੇ ਦੇ ਵਿੱਚ ਗ੍ਰਸਤ ਹੁੰਦੀ ਜਾਂਦੀ ਹੈ। ਉਹਨਾਂ ਨੂੰ ਚਾਹੀਦਾ ਕਿ ਉਹ ਵੀ ਪਰਿਵਾਰ ਦੇ ਆਪਣੇ ਸਹਾਰੇ ਬਣਨ ਤੇ ਚੰਗੇ ਬੰਨੇ ਲੱਗਣ। ਇਸ ਵੀਰ ਨੂੰ ਵੇਖ ਕੇ ਤੇ ਸਾਰਿਆਂ ਨੂੰ ਇਹਦੇ ਵਾਲੇ ਪਾਸੇ ਵੇਖਣਾ ਚਾਹੀਦਾ ਤੇ ਐਸੇ ਕੰਮ ਵੱਲ ਤੁਰਨਾ ਚਾਹੀਦਾ। ਤੇ ਜਿਹੜੇ ਸੱਜਣ ਕੋਈ ਸੇਵਾ ਕਰ ਸਕਦੇ ਨੇ, ਉਹ ਇਹ ਭਾਜੀ ਹੋਣੀ, ਸਰ ਹੋਣੀ ਲੈਣ ਆਏ ਸੀ ਇਹਦੀ ਇੰਟਰਵਿਊ, ਤਾਂ ਮੈਂ ਵੀ ਰੁਕ ਗਿਆ ਕਿਉਂਕਿ ਮੈਂ ਇਹਦੇ ਨਾਲ ਅੱਗੇ ਵੀ ਇਹਦੇ ਕੋਲ ਕੋਈ ਨਾ ਕੋਈ ਸੌਦਾ ਲੈਂਦਾ ਰਹਿੰਦਾ। ਤੇ ਇਹਨਾਂ ਦਾ ਬਹੁਤ ਧੰਨਵਾਦ ਏ ਸਰ ਹੋਣਾ ਦਾ। ਤੇ ਇਹ ਟੈਲੀਫੋਨ ਨੰਬਰ, ਇਹਦਾ ਬੈਂਕ ਅਕਾਊਂਟ ਨੰਬਰ ਦੇ ਦੇਣਗੇ, ਜੇ ਕਿਸੇ ਦਾਨੀ ਸੱਜਣ ਕੋਈ ਇਹਦੀ ਸੇਵਾ ਕਰਨਾ ਚਾਹੁੰਦਾ ਹੈ ਤੇ ਸੇਵਾ ਕਰੇ। ਇਹ ਇੱਕ ਗੁਰਮੁਖ ਮੁੰਡਾ ਹੈ ਤੇ ਨਸ਼ੇ ਪੱਤੇ ਤੋਂ ਦੂਰ ਹੈ ਤੇ ਨਾ ਇਹਨੇ ਦੁਕਾਨ ਤੇ ਉਹੀ ਚੀਜ਼ ਰੱਖੀ ਆ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਰਦਾਰ ਸਾਹਿਬ ਫਤਿਹ ਜੀ। ਸਰਦਾਰ ਸਾਹਿਬ ਦੇ ਵੀ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਵੱਡੀਆਂ ਦੁਕਾਨਾਂ ਤੋਂ ਸਮਾਨ ਲੈਣ ਨੂੰ ਤਰਜੀਹ ਨਹੀਂ ਦਿੱਤੀ। ਜੇ ਸਮਾਨ ਲੈਣਾ ਹੀ ਹੈ ਬੱਚਿਆਂ ਵਾਸਤੇ ਤਾਂ ਇਸ ਵੀਰ ਦੇ ਥੋੜੀ ਬਹੁਤੀ ਤਿਲ ਫੁੱਲ ਸੇਵਾ ਨਾਲ ਇਸ ਪਰਿਵਾਰ ਦਾ ਹੌਸਲਾ ਵੀ ਵੱਧ ਜਾਣਾ। ਤੇ ਜੇ ਤੁਸੀਂ ਵੀ ਅੰਮ੍ਰਿਤਸਰ ਸਾਹਿਬ ਆ ਰਹੇ ਹੋ ਤਾਂ ਇਸ ਵੀਰ ਦਾ, ਅੰਮ੍ਰਿਤਧਾਰੀ ਵੀਰ ਹੈ ਸਾਡਾ, ਸਰੀਰ ਤੋਂ ਅਪਾਹਿਜ ਜ਼ਰੂਰ ਹੈ ਪਰ ਇਸ ਦੀ ਸੋਚ ਅਪਾਹਿਜ ਨਹੀਂ ਹੈ। ਬਹੁਤ ਵਿਰਲੇ ਹੁੰਦੇ ਨੇ ਜਿਹੜੇ ਮਿਹਨਤ ਨਾਲ ਪਰਿਵਾਰ ਪਾਲਦੇ ਨੇ। ਇਸ ਦੀ ਮਿਹਨਤ ਨੂੰ ਫਲ ਤਾਂ ਪੈਣਾ ਜੇ ਆਉਂਦੇ ਜਾਂਦੇ ਆ ਥੋੜਾ ਬਹੁਤਾ ਸਮਾਨ ਆਪਾਂ ਇਹੋ ਜਿਹੇ ਵੀਰਾਂ ਤੋਂ ਲਈਏ, ਜਿਸ ਨਾਲ ਇਸ ਦਾ ਪਰਿਵਾਰ ਚੱਲ ਜਾਣਾ ਤੇ ਬਹੁਤ ਸਾਰੀਆਂ ਦੁਆਵਾਂ ਤੇ ਅਸੀਸਾਂ ਵੀ ਮਿਲ ਜਾਣੀਆਂ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ On Air ਚੈਨਲ ਦੇ ਨਾਲ।